ਸੋਸ਼ਲ ਮੀਡੀਆ ਤੇ ਜੁੜੇ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਆਪਾਂ ਜੋ ਸਪੇਨ ਦੇ Valencia ਸ਼ਹਿਰ ਦੇ ਵਿੱਚ ਬਹੁਤ ਜ਼ਿਆਦਾ ਫਲੈਸ਼ ਫਲੱਡਸ ਆਏ ਸਨ, 10 ਕੁ ਦਿਨ ਹੋ ਗਏ। Valencia ਸਪੇਨ ਦੇ ਈਸਟ ਦੇ ਵਿੱਚ ਇੱਕ ਬੜਾ ਵਧੀਆ ਸੀ ਸਾਈਡ ਟਾਊਨ ਹੈਗਾ ਤੇ ਬਹੁਤ ਟੂਰਿਸਟ ਪਲੇਸ ਆ ਬਹੁਤ ਵੱਡੀ। ਤੇ ਉੱਥੇ ਇੱਕਦਮ ਬਾਰਿਸ਼ ਬਹੁਤ ਜ਼ਿਆਦਾ ਪਈ, ਕਿਉਂਕਿ ਉਸਦੇ ਆਲੇ ਦੁਆਲੇ ਜਿਹੜੇ ਪਹਾੜ ਹੈਗੇ ਨੇ, ਉਹ ਰੌਕਸ ਦੇ ਬਣੇ ਹੋਏ ਨੇ ਜਾਂ ਫਿਰ ਉਹਨਾਂ ਦੇ ਵਿੱਚ ਮੱਡ ਹੈਗਾ ਤੇ ਬਹੁਤ ਘੱਟ ਉਹਦੇ ਉੱਤੇ ਕੋਈ ਵੈਜੀਟੇਸ਼ਨ ਹੈਗੀ ਹੈ। ਉਸ ਕਰਕੇ ਜਦੋਂ ਬਾਰਿਸ਼ ਪਈ, ਬਾਰਿਸ਼ ਬਹੁਤ ਜ਼ਿਆਦਾ ਪੈ ਗਈ ਤੇ ਉਹ ਇੱਕਦਮ ਰੁੜ ਕੇ ਆ ਕੇ ਸ਼ਹਿਰ ਦੀਆਂ ਗਲੀਆਂ ਦੇ ਵਿੱਚ ਆ ਗਈ ਤੇ ਨਾਲ ਮਿੱਟੀ ਦੇ ਆਉਣ ਨਾਲ, ਮੱਡ ਦੇ ਆਉਣ ਨਾਲ ਬਹੁਤ ਵੱਡਾ ਉੱਥੇ ਨੁਕਸਾਨ ਹੋਇਆ ਤੇ ਇੱਕ ਤਰ੍ਹਾਂ ਦੀ ਤਬਾਹੀ ਮਚ ਗਈ। ਤੇ ਸਾਡੇ ਸਪੇਨ ਦੇ ਵਿੱਚ ਬਹੁਤ ਜ਼ਿਆਦਾ ਲੋਕੀ ਨੇ, ਪੰਜਾਬ ਤੋਂ, ਇੰਡੀਆ ਤੋਂ ਵੀ ਹੈਗੇ ਨੇ ਤੇ ਪਾਕਿਸਤਾਨ ਤੋਂ ਬਹੁਤ ਨੇ, ਪਰ ਸਾਡੇ ਜਿਹੜੇ ਪੰਜਾਬੀ ਸਿੱਖ ਹੈਗੇ ਨੇ ਉੱਥੇ ਸਪੇਨ ਦੇ ਵਿੱਚ, ਖਾਸ ਕਰਕੇ ਉਹਨਾਂ ਦੇ ਵਿੱਚ ਇੱਕ ਸਾਡਾ ਨੌਜਵਾਨ ਵੀਰ ਹੈਗਾ ਅਮਰੀਕ ਸਿੰਘ ਸਿੱਧੂ, ਜਿਹੜਾ ਕਾਫੀ ਸੋਸ਼ਲ ਮੀਡੀਆ ਤੇ ਐਕਟਿਵ ਹੈਗਾ। ਪਹਿਲਾਂ ਵੀ ਉਹ ਜਿਹੜੀਆਂ ਲੋਕਾਂ ਨੂੰ ਉੱਥੇ ਕੋਈ ਸਮੱਸਿਆਵਾਂ ਆਉਂਦੀਆਂ ਹੈਗੀਆਂ, ਕਿਉਂਕਿ ਆਪਣੇ ਹੀ ਲੋਕੀ ਕੁਛ ਆਪਣੇ ਨਵੇਂ ਗਏ ਬੰਦਿਆਂ ਨੂੰ ਲੁੱਟ ਖਸੁੱਟ ਕਰੀ ਜਾਂਦੇ ਨੇ, ਝੂਠ ਬੋਲ ਕੇ ਕਿਤੇ ਇਨਵੈਸਟਮੈਂਟ ਕਰਾ ਲਈ ਜਾਂ ਜੋ ਵੀ ਚਾਰ ਪੈਸੇ ਉਹ ਕਮਾਉਂਦੇ ਨੇ, ਉੱਥੇ ਹੀ ਲੁੱਟ ਲੱਟ ਕੇ ਆਪਣਾ ਵਧੀਆ ਲਾਈਫ ਸਟਾਈਲ ਰੱਖ ਰਹੇ ਨੇ। ਤੇ ਉਸਨੇ ਇਹ ਬੀੜਾ ਚੁੱਕਿਆ ਸੀਗਾ। ਉਹਨਾਂ ਲੋਕਾਂ ਦੇ ਪਿੱਛੇ ਵੀ ਉਹ ਪਿਛਲੇ ਸਾਲ ਤੋਂ ਪਿਆ ਹੋਇਆ ਹੈ। ਕੋਰਟ ਕਚਹਿਰੀ ਦੇ ਥਰੂ ਵੀ ਉਹਨਾਂ ਦੇ ਪਿੱਛੇ ਲੱਗਿਆ ਤੇ ਪਰਸਨਲ ਤੌਰ ਤੇ ਵੀ ਉਹ ਉਹਨਾਂ ਦੇ ਪਿੱਛੇ ਲੱਗਿਆ ਹੋਇਆ ਹੈਗਾ ਬਹੁਤ ਬੰਦਿਆਂ ਦੇ। ਸੋ ਉਸ ਕਰਕੇ ਉਹ ਇੱਕ ਨੋਨ ਚਿਹਰਾ ਹੈਗਾ। ਤੇ ਹੁਣ ਉਸਨੇ ਉੱਥੇ ਜਾ ਕੇ, ਜਿੱਥੇ ਇਹ ਤਬਾਹੀ ਹੋਈ ਹੈ Valencia ਦੇ ਵਿੱਚ, ਉੱਥੇ ਜਾ ਕੇ ਉਸਨੇ ਅਪੀਲ ਕੀਤੀ ਆਪਣੇ ਹੋਰ ਸਿੱਖ ਭਰਾਵਾਂ ਨੂੰ, ਕਿਉਂਕਿ ਸਾਡੇ ਲੋਕੀ ਬਹੁਤ ਜ਼ਿਆਦਾ ਉੱਥੇ ਰੈਸਟੋਰੈਂਟ ਦੇ ਬਿਜ਼ਨਸ 'ਚ ਹੈਗੇ ਨੇ, ਚਾਹੇ ਉਹਨਾਂ ਦੇ ਆਪਣੇ ਮਲਕੀਅਤ ਹੋਵੇ ਰੈਸਟੋਰੈਂਟ ਦੀ, ਚਾਹੇ ਉਹ ਕੰਮ ਕਰਦੇ ਨੇ। ਤੇ ਉਹ ਸਾਰੇ ਲੋਕੀ ਉੱਥੇ ਇਕੱਠੇ ਹੋ ਕੇ ਚਲੇ ਗਏ। ਤੇ ਜਿਵੇਂ ਕਿ ਸਰਕਾਰ ਨੇ ਤਾਂ ਚਲੋ ਇਹਨਾਂ ਕੰਟਰੀਆਂ ਦੇ ਵਿੱਚ ਐਫਰਟ ਕਰਨਾ ਹੁੰਦਾ ਹੈ, ਕਿਉਂਕਿ ਸਰਕਾਰਾਂ ਅਮੀਰ ਸਰਕਾਰਾਂ ਨੇ ਇਹਨਾਂ ਮੁਲਕਾਂ ਦੀਆਂ, ਪਰ ਫਿਰ ਵੀ ਜਦੋਂ ਇੱਦਾਂ ਦੀਆਂ ਵਲੰਟਰਲੀ ਔਰਗੇਨਾਈਜੇਸ਼ਨ ਜਾ ਕੇ ਲੋਕਾਂ ਦੀ ਮਦਦ ਕਰਦੀਆਂ, ਤਾਂ ਲੋਕਾਂ ਦੇ ਵਿੱਚ ਉਸ ਚੀਜ਼ ਦਾ ਬਹੁਤ ਵਧੀਆ ਪ੍ਰਭਾਵ ਪੈਂਦਾ ਹੈ। ਸੋ ਉਹ ਪਿਛਲੇ ਹਫ਼ਤੇ ਤੋਂ ਆਪਣੀ ਟੀਮ ਦੇ ਨਾਲ ਲੋਕਾਂ ਦੇ ਘਰਾਂ ਦੇ ਵਿੱਚੋਂ ਟਨਾਂ ਦੇ ਹਿਸਾਬ ਨਾਲ ਚਿੱਕੜ ਵੜਿਆ ਹੋਇਆ, ਫਰਨੀਚਰ ਉਹਨਾਂ ਦਾ ਜੋ ਖਰਾਬ ਹੋ ਗਿਆ, ਗੱਡੀਆਂ ਟੁੱਟ ਗਈਆਂ, ਸਾਰਾ ਕੁਝ ਸਾਫ਼ ਸਫਾਈ ਦਾ ਕੰਮ ਤਕਰੀਬਨ ਉਹਨਾਂ ਦੇ ਨਾਲ ਕਰਵਾ ਰਹੇ ਨੇ। ਉਹਨਾਂ ਦੀਆਂ ਆਹ ਵੀਡੀਓ ਵਗੈਰਾ ਆਉਂਦੀਆਂ ਰਹਿੰਦੀਆਂ, ਅਸੀਂ ਵੇਖਦੇ ਹਾਂ ਤੇ ਬੜਾ ਸਾਡਾ ਮਾਣ ਨਾਲ ਸਿਰ ਉੱਚਾ ਹੁੰਦਾ ਹੈ।
ਜੋ ਇਹ ਖਾਲਸਾ ਏਡ ਸੀਗੀ, ਰਵੀ ਸਿੰਘ, ਇਸ ਨੂੰ ਵੀ ਇੱਕ ਐਦਾਂ ਦੀ ਕੁਦਰਤੀ ਕਰੋਪੀ ਇੰਗਲੈਂਡ ਦੇ ਵਿੱਚ ਹੋਈ ਸੀਗੀ 2013-14 ਦੇ ਵਿੱਚ। ਇੰਗਲੈਂਡ ਦਾ ਇੱਕ ਜਿਹੜਾ ਵੇਲਜ਼ ਦਾ ਹਿੱਸਾ ਹੈਗਾ, ਉੱਥੇ ਇੱਕਦਮ ਐਦਾਂ ਹੀ ਬਾਰਿਸ਼ ਪਈ ਤੇ ਬਹੁਤ ਜ਼ਿਆਦਾ ਤਬਾਹੀ ਹੋਈ ਉੱਥੇ। ਪਹਿਲੇ ਜਦੋਂ ਤੱਕ ਸਰਕਾਰੀ ਕੋਈ ਹਾਲੇ ਹੈਲਪ ਪਹੁੰਚਣੀ ਸੀਗੀ, ਤਾਂ ਇਹ ਕੋਈ 10-15 ਬੰਦੇ ਇੱਥੋਂ, ਸਲੋ ਦੇ ਵਿੱਚ ਰਹਿੰਦਾ ਇਹ ਹੀਥਰੋ ਦੇ ਨੇੜੇ ਰਵੀ ਸਿੰਘ, ਤਾਂ ਇਹ ਉਹਨਾਂ ਦੀ ਲੋਕਾਂ ਦੀ ਮਦਦ ਵਾਸਤੇ ਪਹੁੰਚ ਗਏ ਤੇ ਉਹ ਇਹਨਾਂ ਦੀ ਜਿਹੜੀ ਟਾਈਮਲੀ ਮਦਦ ਲੋਕਾਂ ਨੇ ਬਹੁਤ ਐਪਰੀਸ਼ੀਏਟ ਕੀਤੀ। ਤੇ ਫਿਰ ਰਵੀ ਸਿੰਘ ਨੂੰ 2014 ਦੇ ਵਿੱਚ ਇੱਥੇ ਸੋਸ਼ਲ ਮੀਡੀਆ ਨੇ ਬਹੁਤ ਉੱਤੇ ਚੁੱਕਿਆ। BBC ਨੇ ਇੱਕ ਪ੍ਰੋਗਰਾਮ ਤੇ ਇਸ ਨੂੰ ਬੁਲਾ ਕੇ ਇਸ ਦਾ ਮਾਣ ਤਾਣ ਕੀਤਾ ਤੇ ਉਸ ਨਾਲ ਇਸ ਨੂੰ ਬਹੁਤ ਜ਼ਿਆਦਾ ਫੰਡਿੰਗ ਜਿਹੜੀ ਸੀਗੀ ਉਹ ਅੰਗਰੇਜ਼ ਲੋਕਾਂ ਤੋਂ ਵੀ ਆਈ ਤੇ ਇਸ ਦੀ ਰਿਕੋਗਨੀਸ਼ਨ ਜੋ ਸੀਗੀ ਖਾਲਸਾ ਏਡ ਦੀ, ਉਹ ਵੈਸਟਰਨ ਕੰਟਰੀਜ਼ ਦੇ ਵਿੱਚ ਬੜੇ ਜ਼ੋਰ ਸ਼ੋਰ ਨਾਲ ਉਦੋਂ ਤੋਂ ਹੀ ਹੋਈ ਹੈ। ਵੈਸੇ ਤਾਂ ਇਹ 1999 ਤੋਂ ਇੰਗਲੈਂਡ ਤੋਂ ਬਾਹਰ ਜਿੱਥੇ ਵੀ ਕਿਤੇ ਯਮਨ, ਮਿਡਲ ਈਸਟ ਦੇ ਵਿੱਚ ਜਾਂਦੇ ਆਉਂਦੇ ਸਨ, ਪਰ ਉਹ ਕਿਸੇ ਨੂੰ ਖਾਸ ਨਹੀਂ ਸੀ ਪਤਾ। ਸੋ ਆਹ ਜਿਹੜਾ ਸਪੇਨ ਵਾਲਾ ਗਰੁੱਪ ਵੀ ਹੈਗਾ, ਅਮਰੀਕ ਸਿੰਘ ਸਿੱਧੂ ਤੇ ਉਹਦੇ ਨਾਲ ਵਾਲੇ ਸਾਥੀਆਂ ਦਾ, ਇਹਨਾਂ ਨੇ ਵੀ ਇਸ ਵਾਰੀ ਆਪਣੇ ਮੁਲਕ ਜਿਸ ਵਿੱਚ ਰਹਿੰਦੇ ਨੇ ਇਹ, ਉੱਥੇ ਪੂਰਾ ਆਪਣਾ ਯੋਗਦਾਨ ਪਾਇਆ ਤੇ ਬੜਾ ਸਾਡਾ ਇਹਨਾਂ ਨੇ ਨਾਂ ਉੱਚਾ ਕੀਤਾ ਹੈਗਾ। ਤੇ ਵਿੱਚ ਵੀ ਮੈਂ ਆਹ ਪੜ੍ਹਦਾ ਸੀ, ਕੁਛ ਵੀਡੀਓਜ਼ ਦੇ ਉੱਤੇ ਕਮੈਂਟ ਜਾਂਦੇ ਨੇ ਖਾਲਸਾ ਏਡ ਦੇ ਉੱਤੇ ਵੀ ਖਾਲਸਾ ਏਡ ਨੇ ਜੋ ਪੰਜਾਬ ਦੇ ਵਿੱਚ ਹੜ੍ਹਾਂ ਵਾਸਤੇ ਪੈਸਾ ਇਕੱਠਾ ਕੀਤਾ ਸੀਗਾ, ਉਹ 12-14 ਮਿਲੀਅਨ ਡਾਲਰ ਸੀ ਤੇ ਉਹ ਪੈਸਾ ਦਾ ਕੋਈ ਹਿਸਾਬ ਉਹ ਨਹੀਂ ਦੇ ਰਹੇ। ਭਰਾਵੋ, ਕੋਈ ਵੀ ਚੈਰਿਟੀ ਹੈਗੀ ਹੈ, ਕੋਈ ਵੀ NGO ਹੈਗੀ ਹੈ ਦੁਨੀਆ ਦੀ, ਚਾਹੇ ਉਹ ਖਾਲਸਾ ਏਡ ਹੈਗੀ, ਚਾਹੇ ਉਹ ਵਰਲਡ ਕੈਂਸਰ ਹੈਗੀ, ਚਾਹੇ ਉਹ ਐਕਸਫਾਮ ਹੈਗੀ ਹੈ, ਚਾਹੇ ਉਹ ਰੈੱਡ ਕਰਾਸ ਹੈਗੀ ਹੈ, ਉਹ ਕੋਈ ਵੀ ਇੰਡੀਆ ਦੇ ਵਿੱਚ ਇੱਕ ਨਵਾਂ ਪੈਸਾ ਬਾਹਰੋਂ ਕਿਸੇ ਵੀ ਮੁਲਕ ਤੋਂ ਨਹੀਂ ਲਿਜਾ ਸਕਦੇ। ਸਰਕਾਰ ਤੋਂ, ਇੰਡੀਆ ਦੀ ਸਰਕਾਰ ਤੋਂ ਇੱਕ ਲਾਇਸੈਂਸ ਲੈਣਾ ਪੈਂਦਾ ਹੈ। ਫੋਰਨ ਕਰੰਸੀ ਰੈਗੂਲੇਟਰੀ ਅਥਾਰਟੀ ਹੈਗੀ ਹੈ, FCRA ਕਹਿੰਦੇ ਨੇ ਉਹਨੂੰ, ਉਹ ਲਾਇਸੈਂਸ ਲੈਣਾ ਪੈਂਦਾ ਹੈ। ਉਸ ਲਾਇਸੈਂਸ ਤੋਂ ਬਿਨਾਂ ਇੱਕ ਨਵਾਂ ਪੈਸਾ ਕੋਈ ਵੀ ਬੰਦਾ ਉੱਥੇ ਚੈਰਿਟੀ ਵਾਲਾ ਇੰਡੀਆ ਦੇ ਵਿੱਚ ਲਿਜਾ ਕੇ ਨਹੀਂ ਲਗਾ ਸਕਦਾ। ਸੋ ਉਸ ਕਰਕੇ ਜੇ ਤੁਸੀਂ ਇੱਥੇ ਇਹਨਾਂ ਨੂੰ ਪੈਸੇ ਇਕੱਠੇ ਕਰਕੇ ਦਿੰਦੇ ਹੋ, ਪਹਿਲੀ ਗੱਲ ਤਾਂ ਇਹਨਾਂ ਨੂੰ ਲੈਣੇ ਨਹੀਂ ਚਾਹੀਦੇ ਇੰਡੀਆ ਵਾਸਤੇ। ਇਹਨਾਂ ਨੂੰ ਕਲੀਅਰਲੀ ਦੱਸਣਾ ਚਾਹੀਦਾ ਹੈ ਵੀ ਸਾਨੂੰ ਉੱਥੇ ਪੈਸਾ ਕੋਈ ਲਿਜਾਣਾ ਅਲਾਊਡ ਨਹੀਂ ਹੈਗਾ। ਬਾਕੀ ਜੇ ਕੋਈ ਦਾਨ ਕਰਨਾ ਚਾਹੁੰਦਾ ਉੱਥੇ, ਤਾਂ ਜਿਹੜਾ ਉੱਥੇ ਇਹਨਾਂ ਦੀ ਇਕਾਈ ਹੈਗੀ ਹੈ, ਇੰਡੀਆ ਦੇ ਵਿੱਚ ਬਣੀ ਹੋਈ ਹੈ, ਖਾਲਸਾ ਏਡ ਦੀ ਇਕਾਈ ਜਾਂ ਵਰਲਡ ਕੈਂਸਰ ਦੀ ਹੈਗੀ ਹੈ ਜਾਂ ਦੂਜਿਆਂ ਦੀ ਹੈਗੀ ਹੈ, ਤਾਂ ਤੁਸੀਂ ਆਪਣੇ ਤੌਰ ਤੇ ਸਿੱਧੇ ਪੈਸੇ ਉਹਨਾਂ ਨੂੰ ਭੇਜ ਸਕਦੇ ਹੋ। ਪਰ NGO ਦੇ ਥਰੂ ਇੱਥੇ ਜੇ ਇਹ ਪੈਸਾ ਇਕੱਠਾ ਕਰਕੇ ਕਹਿਣ ਵੀ ਅਸੀਂ ਇੰਡੀਆ ਲੈ ਕੇ ਚੱਲੇ ਹਾਂ, ਤਾਂ ਉਹ ਬਿਲਕੁਲ ਨਿਰਾ ਝੂਠ ਹੈ। ਫਿਰ ਉਹ ਪੈਸੇ ਇੱਥੇ ਹੁਣ ਪਏ ਨੇ 10-12 ਸਾਲ ਦੇ, ਜਦੋਂ ਤੋਂ ਇੰਡੀਆ ਫਲੱਡ ਆਇਆ ਸੀਗਾ, ਤੇ ਲੋਕੀ ਹੁਣ ਉਹਦਾ ਹਿਸਾਬ ਮੰਗੀ ਜਾਂਦੇ ਨੇ। ਤੇ ਤੁਹਾਨੂੰ ਪਤਾ ਵੀ ਪੈਸੇ ਦਾ ਹਿਸਾਬ ਕਦੇ ਕੋਈ ਨਹੀਂ ਦਿੰਦਾ ਹੁੰਦੇ।
ਬਾਕੀ ਜਿਹੜੀਆਂ ਸਾਡੀਆਂ ਖਾਸ ਕਰਕੇ ਚੈਰਿਟੀਆਂ ਹੈਗੀਆਂ, ਇੱਕ ਇਹ ਲਫ਼ਜ਼ ਯੂਜ਼ ਕਰਦੀਆਂ ਹਨ ਸੇਵਾ, ਤੇ ਉਹ ਲਫ਼ਜ਼ ਬਿਲਕੁਲ ਵਰਤਣਾ ਬੜਾ ਗਲਤ ਹੈਗਾ। ਸੇਵਾ ਉਹ ਹੁੰਦੀ ਹੈ ਜਦੋਂ ਤੁਸੀਂ ਆਪਣੇ ਟਾਈਮ ਦੇ ਵਿੱਚ ਆਪਣੇ ਪੈਸੇ ਦੇ ਨਾਲ ਟਰੈਵਲ ਕਰਕੇ ਜਾਂ ਹੋਰ ਜੋ ਵੀ ਆਪਣੀ ਜੇਬ ਦੇ ਵਿੱਚੋਂ ਖਰਚ ਕਰਕੇ ਕੰਮ ਕਰਦੇ ਹੋ, ਫਿਰ ਉਹ ਸੇਵਾ ਹੈਗੀ। ਇਹ ਜਿਹੜੀਆਂ ਚੈਰਿਟੀਆਂ ਹੈਗੀਆਂ ਨੇ, ਖਾਲਸਾ ਏਡ ਹੋ ਗਈ, ਵਰਲਡ ਕੈਂਸਰ ਹੋ ਗਿਆ, ਹੋਰ ਵੀ ਜਿਹੜੀਆਂ ਇੰਗਲਿਸ਼ ਚੈਰਿਟੀਜ਼ ਵੀ ਸਾਡੇ ਉੱਥੇ ਕੰਮ ਕਰ ਰਹੀਆਂ ਨੇ, ਇਹਨਾਂ ਸਾਰਿਆਂ ਦੇ ਜਿੰਨੇ ਵੀ ਉੱਤੇ ਡਾਇਰੈਕਟਰ, ਇੰਪਲਾਈਜ਼, ਮੈਨੇਜਰਸ ਹੈਗੇ ਨੇ, ਉਹ ਸਾਰਿਆਂ ਨੂੰ ਤਨਖਾਹਾਂ ਮਿਲਦੀਆਂ ਨੇ। ਸੋ ਜਦੋਂ ਤੁਸੀਂ ਇੱਕ ਤਨਖਾਹ, ਬੜੀ ਉੱਚੀ ਤਨਖਾਹ ਲੈਂਦੇ ਹੋ, ਤੇ ਜਿਹੜੇ ਕਦੇ ਬਿਜ਼ਨਸ ਕਲਾਸ ਦੇ ਵਿੱਚ ਆਪਣੀ ਕਮਾਈ ਦੇ ਵਿੱਚੋਂ ਕਦੇ ਨਹੀਂ ਸੀ ਬੈਠੇ, ਹੁਣ ਉਹ ਇਹ ਚੈਰਿਟੀਆਂ ਦੇ ਪੈਸਿਆਂ ਨਾਲ ਜਿੱਥੇ ਵੀ ਕਿਸੇ ਟਰੈਵਲ ਕਰਨਾ ਹੈ ਜਹਾਜ਼ਾਂ ਦੇ ਵਿੱਚ, ਤਾਂ ਇਹ ਬਿਜ਼ਨਸ ਕਲਾਸ 'ਚ ਵੀ ਨਹੀਂ ਬਹਿੰਦੇ, ਇਹ ਫਸਟ ਕਲਾਸ 'ਚ ਬਹਿੰਦੇ ਨੇ, ਕਿਉਂਕਿ ਬਿਜ਼ਨਸ ਤੇ ਫਸਟ ਕਲਾਸ ਦਾ ਵੀ ਥੋੜ੍ਹਾ ਜਿਹਾ ਕਿਰਾਏ ਦਾ ਫਰਕ ਹੁੰਦਾ, ਸੀਟਾਂ ਘੱਟ ਹੁੰਦੀਆਂ ਨੇ ਫਸਟ ਕਲਾਸ 'ਚ ਬਿਜ਼ਨਸ ਕਲਾਸ ਨਾਲੋਂ। ਸੋ ਐਕਚੁਅਲੀ ਇਹਨਾਂ ਨੂੰ ਬੜੀ ਸ਼ਾਨ ਦੇ ਨਾਲ ਕਹਿਣਾ ਚਾਹੀਦਾ ਵੀ ਦੇਖੋ, ਸਾਡੀ ਆਹ ਇੱਕ ਕੰਪਨੀ ਹੈਗੀ ਜਿਹੜੀ ਅਸੀਂ ਲੋਕਾਂ ਦੇ ਪੈਸਿਆਂ ਨਾਲ ਇਕੱਠੇ ਕਰਕੇ ਚਲਾਈ ਹੋਈ ਹੈ, ਪਰ ਸਾਡੀ ਜਿਹੜੀ ਸਰਵਿਸ ਹੈਗੀ ਉਹ ਨੰਬਰ 1 ਹੈਗੀ ਹੈ। ਤੇ ਸੇਵਾ ਲਫ਼ਜ਼ ਆ ਜਿਹੜਾ, ਸੇਵਾ ਲਫ਼ਜ਼ ਉਸ ਨੂੰ ਹੀ ਵਰਤਣ ਦਾ ਹੱਕ ਹੈਗਾ ਜਿਹੜਾ ਬੰਦਾ ਆਪਣੇ ਟਾਈਮ ਦੇ ਵਿੱਚ ਫ੍ਰੀ ਤੇ ਆਪਣੀ ਜੇਬ ਚੋਂ ਖਰਚਾ ਕਰਕੇ ਟਰੈਵਲ ਕਰੇ ਤੇ ਜਿੱਥੇ ਵੀ ਕਿਤੇ ਜਾਣਾ ਜਾਵੇ। ਤੇ ਨਹੀਂ ਤਾਂ ਫਿਰ ਇਹ ਸ਼ਾਨ ਨਾਲ ਕਹਿਣ ਵੀ ਸਾਡਾ ਇਹ ਇੱਕ ਬੜਾ ਵਧੀਆ ਬਿਜ਼ਨਸ ਹੈਗਾ ਤੇ ਸਾਡੀ ਪਰ ਜਿਹੜੀ ਸਰਵਿਸ ਹੈਗੀ ਉਹ ਟੌਪ ਕਲਾਸ ਹੈਗੀ ਹੈ। ਮੇਰਾ ਖਿਆਲ ਆ ਵੀ ਲੋਕ ਫਿਰ ਵੀ ਇਹਨਾਂ ਤੇ ਮਾਣ ਕਰਨਗੇ। ਸੋ ਜਿਹੜੀ ਸਪੇਨ ਵਾਲੀ ਪਾਰਟੀ ਹੈਗੀ, ਇੱਕ ਵਾਰ ਉਹਨਾਂ ਨੂੰ ਫੇਰ ਆਪਾਂ ਬੜੀ ਸ਼ਾਬਾਸ਼ ਦਿੰਦੇ ਹਾਂ, ਉਹ ਸਾਡਾ ਬੜਾ ਨਾਂ ਉੱਚਾ ਕਰ ਰਹੇ ਨੇ ਭਰਾ ਉੱਥੇ। Thank you very much.